ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਹਾਂ ਸਭ ਵਧੀਆ ਹੋਵੇਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ, ਜਿਵੇਂ ਕਿ ਆਪਾਂ ਇਹ ਪਿਛਲੇ 2 ਦਿਨ ਤੋਂ ਇੱਕ ਵੀਡੀਓ ਦੇਖਦੇ ਪਏ ਹਾਂ, ਠੀਕ ਹੈ, ਇਹ ਕੰਚਨ ਕੁਮਾਰੀ ਦੀ।
ਪੂਰੇ ਪੰਜਾਬ ਦੇ ਵਿੱਚ।
ਜਿਹਨੂੰ ਆਪਣਾ ਸੋਸ਼ਲ ਮੀਡੀਆ ਤੇ ਨਾਮ ਦਿੱਤਾ ਗਿਆ ਸੀ ਕਮਲ ਕੌਰ ਦਾ।
ਕਮਲ ਕੌਰ।
ਅੱਛਾ, ਉਹਦੀ ਆਪਾਂ ਦੋ ਵੀਡੀਓ ਵੇਖੀਆਂ, ਕੱਲ੍ਹ ਇੱਕ ਪੁਲਿਸ ਵਾਲੀ ਵੇਖੀ ਸੀ, ਇੱਕ ਪਰਸੋਂ ਦੇਖੀ ਸੀ, ਜਿਹਦੇ ਵਿੱਚ ਉਹਨਾਂ ਦੀ ਆਪਣਾ ਇਹ ਜਿਹੜੀ ਡੈੱਡ ਬੋਡੀ ਹੈ ਉਹਨਾਂ ਦੀ ਗੱਡੀ ਦੇ ਵਿੱਚੋਂ ਮਿਲੀ ਸੀ। ਅੱਜ ਨਾ ਇੱਕ ਪੰਜਾਬੀ ਵੀਰਾਂ ਨੇ ਬਹਿ ਕੇ ਨਾ ਇੱਕ ਬ੍ਰੌਡਕਾਸਟ ਕੀਤਾ ਹੈ, ਠੀਕ ਹੈ, ਉਹਦੀ ਵੀਡੀਓ ਸਾਨੂੰ ਆਈ ਹੈ ਲਿੰਕ ਦੇ ਥਰੂ ਕਿ ਇਸ ਵੀਡੀਓ ਤੇ ਤੁਸੀਂ ਜਿਹੜਾ ਨਾ ਰਿਐਕਟ ਕਰੋ, ਨਾਲੇ ਦੇਖੋ ਇਸ ਵੀਡੀਓ 'ਚ ਕੀ ਵਿਚਾਰ ਕਰਦੇ ਨੇ।
ਠੀਕ ਹੈ।
ਪਹਿਲੇ ਆਪਾਂ ਇਹ ਵੀਡੀਓ ਵੇਖ ਲੈਂਦੇ ਹਾਂ, ਫਿਰ ਇਹਦੇ ਤੇ ਕਰਦੇ ਹਾਂ ਵਿਚਾਰ ਸਾਂਝੇ।
ਚਲੋ ਜੀ, ਠੀਕ।
ਅੱਜ ਇਸ ਗੱਲ ਦੀ ਜ਼ਿੰਮੇਵਾਰੀ ਲਈ ਆ, ਜਿਸ ਬੰਦੇ ਨੇ ਅੱਜ ਇਹਨੂੰ ਗੱਡੀ ਚੜ੍ਹਾਇਆ, ਸਾਡੇ ਭਾਸ਼ਾ ਦੇ ਵਿੱਚ ਜਿਹਨੂੰ ਕਹਿ ਦਈਏ ਸਿੰਘਾਂ ਦੀ ਜਾਗੋ ਆਈ ਆ, ਤੇ ਉਸ ਵੀਰ ਵੱਲੋਂ ਇਹਦੀ ਮਦਦ ਵੀ ਕਿਸੇ ਸਮੇਂ ਤੇ ਕੀਤੀ ਗਈ।
ਇਨਫਲੂਐਂਸਰ ਕਮਲ ਕੌਰ ਭਾਬੀ।
ਕਮਲ ਕੌਰ ਭਾਬੀ।
ਕਮਲ ਕੌਰ।
कमल कौर भाभी उर्फ कंचन कुमारी की मौत हो गई है।
ਉਹ ਵੀਡੀਓ ਜੇ ਤੁਹਾਨੂੰ ਦਿਖਾ ਲਈਏ, ਜਿੱਦਾਂ ਦੀਆਂ ਉਹਦੇ ਹਾਲਾਤ ਆ ਅਨਮੋਲ ਵੀਰੇ, ਤੇ ਮੈਂ ਕਿਹਾ ਦੇਖਣ ਯੋਗ ਨਹੀਂ ਹੈਗੇ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਇਹ ਪੁਲਿਸ ਦੇ ਸਾਹਮਣੇ 50,000 ਰੁਪਇਆ ਲਿਖਤੀ ਦੇਤਾ ਸੀ।
ਹਾਂ, ਹੋਇਆ ਸੀ।
ਵੀ ਤੂੰ ਭਾਈ ਆਹ ਚੀਜ਼ ਨੂੰ ਛੱਡ ਦੇ, ਇਹ ਚੀਜ਼ ਨੂੰ ਨਾ ਲੋਕਾਂ ਤੱਕ ਪ੍ਰਮੋਟ ਪਾ, ਇਹਨੂੰ ਸ਼ੇਅਰ ਕਰ, ਅਸਰ ਪੈਂਦਾ, ਪੰਜਾਬ ਦੀਆਂ ਧੀਆਂ ਭੈਣਾਂ ਤੇ ਅਸਰ ਪੈਂਦਾ।
99%, 99.9% ਲੋਕ ਗਾਲਾਂ ਕੱਢ ਰਹੇ ਨੇ, 99% ਲੋਕ ਜਿਹੜੇ ਨੇ, ਮਤਲਬ ਲਾਹਨਤਾਂ ਪਾ ਰਹੇ ਨੇ, ਉਹ ਮੌਤ ਕਾਹਦੀ?
ਕੁੜੀ ਜਿਹਦੀ ਡੈਥ ਹੋ ਗਈ ਹੁਣ, ਉਹ ਜੋ ਹਰਕਤ ਕਰ ਰਹੀ ਸੀ, ਬੋਲ ਰਹੀ ਸੀ, ਤੇ ਉਹਨੇ ਸਨੈਪਚੈਟ ਪਾਈ ਆਪਣੀ ਉਹ ਹਰਕਤ ਕਰਦੇ ਦੀ। ਉਹ ਸਨੈਪਚੈਟ ਉਹਦੇ ਬੱਚਿਆਂ ਨੇ ਦੇਖੀ, ਉਹਦੇ ਬੱਚਿਆਂ ਨੇ, ਤੇ ਉਹ ਉਹਨੂੰ ਪੁੱਛ ਰਹੀ ਹੈ ਕਿ "बुआ, आप क्या कर रहे थे उसमें, हम भी वही करेंगे।" ਤੇ ਉਹ ਬੱਚੇ ਉਹ ਸੇਮ ਐਕਸ਼ਨ ਕਰ ਰਹੇ ਨੇ।
ਹਾਂ, ਸੇਮ ਐਕਸ਼ਨ ਕਰ ਰਹੇ ਆ।
ਸੰਸਕਾਰ ਵਾਸਤੇ ਵੀ ਕਹਿੰਦੇ ਉਹਦੀ ਲਾਸ਼ ਵਾਸਤੇ ਤਿੰਨ ਬੰਦੇ ਨਹੀਂ ਇਕੱਠੇ ਹੋਏ।
ਉਹ ਵੀ ਮੂੰਹ ਲੁਕੋ ਕੇ ਬੈਠੇ ਸੀ ਜੀ।
ਕੋਈ ਉਹਦੀ ਐਂਬੂਲੈਂਸ 'ਚ ਬੋਡੀ ਛੱਡਣ ਨੂੰ ਤਿਆਰ ਨਹੀਂ ਸੀ।
ਜਿਹੜੀ ਕੁੜੀ ਆ ਦੀਪਿਕਾ ਲੁਥਰਾ ਜੋ ਵੀ ਆ, ਉਹਨਾਂ ਦੇ ਮਾਂ-ਬਾਪਾਂ ਦਾ ਫਰਜ਼ ਨਹੀਂ ਬਣਦਾ ਵੀ ਇਹਨੂੰ ਰੋਕਿਆ ਜਾਵੇ ਬੱਚੇ ਨੂੰ? ਜਦੋਂ ਇਦਾਂ ਦੀਆਂ ਅਸ਼ਲੀਲ ਚੀਜ਼ਾਂ ਸਾਡੇ ਬੱਚਿਆਂ ਦੇ ਸਾਹਮਣੇ ਆਉਣਗੀਆਂ, ਫਿਰ ਕਿਸੇ ਨਾ ਕਿਸੇ ਦੀ ਤਾਂ ਜ਼ਮੀਰ ਇਜਾਜ਼ਤ ਦਿੰਦੀ ਆ ਵੀਰੇ। ਕਿੰਨੀਆਂ ਸਾਡੀਆਂ ਭੈਣਾਂ ਨੇ ਜਿਹੜੀਆਂ ਇਹ ਇਦਾਂ ਦਾ ਕਦੇ ਕੰਮ ਕਦੇ ਵੀ ਸੋਚ ਨਹੀਂ ਸਕਦੀਆਂ। ਫਿਰ ਜਦੋਂ ਇੱਥੋਂ ਤੱਕ ਗੱਲ ਆ ਗਈ, ਹੁਣ ਉਹ ਕਹਿੰਦੇ ਨੇ ਸਾਨੂੰ ਸਿਕਿਉਰਟੀਆਂ ਦਿਓ, ਸਾਨੂੰ ਮਾਫ ਕਰੋ, ਸਾਨੂੰ ਆਹ ਕਰੋ।
ਮੈਂ ਤਾਂ ਆਪ ਹੈਰਾਨ ਆ।
ਸੋ ਇਸੇ ਤਰ੍ਹਾਂ ਹੀ ਜਿਹੜੇ ਅਸ਼ਲੀਲਤਾ ਕਰਨ ਵਾਲੀ ਵੇਸਵਾਵਾਂ ਦੀ ਗੱਲ ਕਰੀਏ, ਜੇ ਇਹਨਾਂ ਨੂੰ ਹੁਣ ਗਨਮੈਨ ਦੇ ਤੇ, ਇਹਨਾਂ ਨੇ ਤੇ ਹੋਰ ਖੁੱਲ੍ਹ ਜਾਣਾ ਫਿਰ।
ਇਹ ਤਾਂ ਬਿਲਕੁਲ ਨਾ ਕਹੋ ਤੁਸੀਂ ਕਿਹਦਾ ਦਿਲ ਕਰਦਾ ਨੰਗੇ ਹੋਣ ਨੂੰ, ਤੁਹਾਡਾ ਦਿਲ ਕਰਦਾ ਹੈ।
ਗਰੀਬੀ ਵਾਲੀ ਕੋਈ ਗੱਲ ਨਹੀਂ ਹੈਗੀ, ਉਹ ਕਹਿ ਦਿੰਦੇ ਨੇ, ਪਰ ਅਸਲ ਤਾਂ ਗੱਲ ਦਿਲ ਕਰਦਾ ਉਹਨਾਂ ਦਾ। ਵੀਰੇ, ਇਹ ਗੱਲ ਤੁਹਾਡੀ ਸਹੀ ਆ ਬਿਲਕੁਲ।
ਸਾਡੇ ਜੇ ਅੱਜ ਵੀ ਇਹ ਆਫੀਸਰ ਪੋਡਕਾਸਟ ਦੇਖ ਰਹੇ ਨੇ, ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਅੱਜ ਵੀ ਤੁਸੀਂ ਇਹਨਾਂ ਸਾਰਿਆਂ ਨੂੰ ਨੋਟਿਸ ਕੱਢ ਕੇ ਬੁਲਾਓ, ਵਿੱਚੇ ਹੀ ਪੋਡਕਾਸਟਰਾਂ ਜਿਹੜੇ ਘੱਟੋ ਘੱਟ ਪੰਜਾਬ 'ਚ ਨੇ, ਉਹਨਾਂ ਨੂੰ ਨੋਟਿਸ ਕੱਢ ਕੇ ਇੱਕ ਵਾਰੀ ਬੁਲਾਓ, ਰਿਟਨ ਵਾਰਨਿੰਗ ਦਿਓ।
ਵੀ ਜਿਹੜੇ ਇਹ ਦਵਾਈਆਂ ਵੀ ਤੁਸੀਂ ਵੇਖੋ ਮਰਦਾਨਾ ਵੇਚਦੇ ਨੇ, ਮੈਂ ਉਹਨਾਂ ਨੂੰ ਵੀ ਇਹ ਗੱਲ ਸਮਝਾ ਦਿੰਦਾ ਵੀ ਉਹਦਾ ਫਾਇਦਾ ਕੋਈ ਨਹੀਂ ਤੁਹਾਡੇ ਪਰਿਵਾਰ ਪਿੱਛੇ ਰੋਣ। ਕਿਸੇ ਦਾ ਕੀ ਪਤਾ, ਉਹਨੇ ਤੇ 4 ਸਾਲ ਕੱਟ ਆਉਣੀ ਤੁਹਾਨੂੰ ਗੱਡੀ ਚਾੜ੍ਹ ਕੇ। ਕਹਿੰਦਾ ਵੀ ਦੱਸ ਵੀ ਜਨਾਨੀ ਮਾਰਤੀ, ਵੀ ਸਿੰਘਾਂ ਨੇ ਜਨਾਨੀ ਮਾਰਤੀ। ਮੈਂ ਫਿਰ ਤਾਂ ਅਸੀਂ ਇੰਦਰਾ ਗਾਂਧੀ ਵੀ ਨਾ ਮਾਰਦੇ।
ਤੁਹਾਨੂੰ ਲੱਗਦਾ ਬਈ ਕਿ ਆਉਣ ਵਾਲੇ ਟਾਈਮ 'ਚ ਇਹ ਜੇ ਸਾਰੇ ਇਨਫਲੂਐਂਸਰ ਇਕੱਠੇ ਹੋ ਗਏ ਫਿਰ ਕਿ ਸਾਨੂੰ ਫਰੀਡਮ ਨਾਲ ਜੀਣ ਨਹੀਂ ਦੇ ਰਹੇ ਫਿਰ?
ਜੇ ਆਖਰ ਨੂੰ ਇੱਕ ਦਿਨ ਮਰਨਾ ਏ ਤੇ ਮੂੰਹ ਕਾਲਾ ਕਿਉਂ ਕਰਨਾ ਹੈ?
ਇਹਨਾਂ ਨੂੰ ਅਵੇਅਰਨੈਸ ਦੇਣੀ ਚਾਹੀਦੀ ਹੈ ਸੈਕਸ ਐਜੂਕੇਸ਼ਨ ਬਾਰੇ ਕਿ ਬੱਚਿਆਂ ਕੋਲ ਲੁਕੋ ਕੇ ਰੱਖਣਾ ਚਾਹੀਦਾ?
ਉਹਨੂੰ ਬਿਲਕੁਲ ਇਸ ਚੀਜ਼ ਤੇ ਵੀਰੇ ਐਜੂਕੇਸ਼ਨ ਦੇਣੀ ਚਾਹੀਦੀ ਆ। ਬਹੁਤ ਥਾਂ ਤੇ ਮੈਂ ਦੇਖਿਆ ਕੁਝ ਵੀਡੀਓ ਸਾਡੀਆਂ ਭੈਣਾਂ ਬੈਡ ਟੱਚ, ਗੁੱਡ ਟੱਚ ਦੱਸਦੇ ਨੇ, ਮੈਂ ਤਾਂ ਉਸ ਚੀਜ਼ ਨੂੰ ਵੀਰੇ ਚੰਗਾ ਮੰਨਦਾ।
ਬਾਹਰ ਵੀ ਇੱਕ ਕੁੜੀ ਆ, ਉਹ ਬਾਹਰ ਕੋਈ ਬਾਹਰਲੇ ਦੇਸ਼ਾਂ ਦੇ ਵੀਡੀਓ ਪਾਉਂਦੀ ਆ, ਉਹ ਬਹੁਤ ਗੰਦ ਆ, ਜ਼ਿਆਦਾ ਗੰਦ ਆ।
ਬਾਈ ਸੱਚ ਉਵੇਂ ਉਹ ਕਿਵੇਂ ਬੰਦ ਹੋਣਗੇ ਬਾਈ?
ਵੈਦਿਆ ਵਰਗਿਆਂ ਨੂੰ ਗੱਡੀ ਚਾੜ੍ਹ ਸਕਦੇ ਨੇ ਤੇ ਉੱਥੇ ਵੀ ਯੋਧੇ ਕੋਈ ਨਾ ਕੋਈ ਪੈਦਾ ਹੋ ਜਾਣਗੇ।
ਇਹ ਸਿੱਧੀ ਵਾਰਨਿੰਗ ਹੈ ਬਾਈ, ਥ੍ਰੈਟ ਹੈ, ਐਗਜ਼ਾਮਪਲ ਹੈ।
ਉਹ ਨਾਂ ਕੀ ਉਹਦਾ ਕੁੜੀ ਦਾ ਬਾਹਰ ਜਿਹੜਾ?
ਪਤਾ ਨਹੀਂ ਕਲੇਰ ਕਲੇਮਿਤੀ ਕਹਿੰਦੇ ਮੈਨੂੰ, ਮੈਂ ਪਿੱਛੇ ਰਾਜਾ।
ਮੀਤੀ।
ਸੋ ਇਹਨਾਂ ਇਨਫਲੂਐਂਸਰਾਂ ਨੂੰ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਇਦਾਂ ਦੇ ਕੁਕਰਮ ਕਰਦੇ ਨੇ, ਮੈਂ ਕਹਿੰਦਾ ਇਹਨਾਂ ਨੂੰ ਇਹੀ ਸਿੱਖ ਲੈਣਾ ਚਾਹੀਦਾ ਵੀ ਉਹਦੇ ਮਰਨ ਤੋਂ ਬਾਅਦ ਵੀ ਉਹਨੂੰ ਮਰੀ ਨੂੰ ਲਾਹਨਤਾਂ ਪੈਂਦੀਆਂ ਪਈਆਂ ਨੇ ਤੇ ਤੁਹਾਨੂੰ ਜੀਂਦਿਆਂ ਨੂੰ ਕਿੱਥੋਂ ਫੁੱਲਾਂ ਦੇ ਹਾਰ ਪੈ ਜਾਣਗੇ।
ਤੇ ਵੀਰੇ ਉਹ ਚੀਜ਼ ਕਦੇ ਪੰਜਾਬ 'ਚ ਚੱਲਣ ਨਹੀਂ ਦਿੱਤੀ ਜਾਊਗੀ। ਜੇ ਕਿਸੇ ਦੇ 'ਚ ਜੁਰਤ ਹੈ ਤਾਂ ਉਹ ਪਾਵੇ ਫਿਰ ਕੰਟੈਂਟ, ਫਿਰ ਉਹ ਤਿਆਰੀ ਵੀ ਰੱਖੇ। ਕੋਈ ਨਾ ਕੋਈ ਗੁਰੂ ਦਾ ਲਾਲ ਮਹਾਰਾਜ ਨੇ ਨਾ ਇਹ ਕਹਿ ਦਈਏ ਰੇਤੇ 'ਚੋਂ ਹੀ ਖੜੇ ਕਰ ਲੈਣੇ ਨੇ ਕੋਈ ਨਾ ਕੋਈ। ਜ਼ਰੂਰੀ ਨਹੀਂ ਵੀ ਭਾਈ
ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜ਼ਰੂਰੀ।
ਹੁਣ ਤੱਕ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਟ੍ਰੇਲਰ ਦੇਖ ਕੇ ਕਿ ਕਿਸ ਟੌਪਿਕ ਤੇ ਡਿਸਕਸ਼ਨ ਹੋਣ ਜਾ ਰਹੀ ਹੈ। ਇਹ ਟੌਪਿਕ ਬਹੁਤ ਅਹਿਮ ਹੈ ਔਰ ਮੈਂ ਇਹ ਪੋਡਕਾਸਟ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੂੰਗਾ ਕਿ ਘਰ ਦੇ ਟੀਵੀ ਉੱਤੇ ਲਾ ਕੇ ਇਹ ਪੋਡਕਾਸਟ ਸਾਰੇ ਜਾਣੇ ਜ਼ਰੂਰ ਦੇਖਿਓ ਪੂਰੇ ਪਰਿਵਾਰ ਦੇ ਵਿੱਚ।
ਬਿਲਕੁਲ।
ਇੱਕ ਤਾਂ ਅੱਜ ਤੁਹਾਨੂੰ ਪਰਿਵਾਰ ਵਿੱਚ ਬਹਿਣ ਦਾ ਮੌਕਾ ਮਿਲੇਗਾ ਔਰ ਇਕੱਠੇ ਬਹਿ ਕੇ ਪੋਡਕਾਸਟ ਸੁਣ ਕੇ ਚਾਰੋਂ ਆਪਣੀ ਆਪਣੀ ਆਈਡੀਆਂ ਤੋਂ ਸਾਨੂੰ ਕਮੈਂਟ ਕਰਕੇ ਆਪਣਾ ਓਪੀਨੀਅਨ ਜ਼ਰੂਰ ਦਿਓ। ਇਹ ਠੀਕ ਹੋਇਆ ਕਿ ਗਲਤ ਹੋਇਆ, ਤੁਸੀਂ ਆਪਣਾ ਓਪੀਨੀਅਨ ਕਮੈਂਟ ਕਰ ਸਕਦੇ ਹੋ। ਜ਼ਿਆਦਾਤਰ ਲੋਕ ਇਹਦੇ ਹੱਕ ਦੇ ਵਿੱਚ ਨੇ ਕਿਉਂਕਿ ਉਹ ਭੈਣ ਨੇ ਗੰਦ ਬਹੁਤ ਵੱਡੇ ਪੱਧਰ ਤੇ ਪਾਇਆ ਹੋਇਆ ਸੀਗਾ। ਪਰ ਇੱਕ ਪੱਖ ਦਾ ਇਹ ਵੀ ਕਹਿਣਾ ਕਿ ਫਰੀਡਮ ਹੈ ਭਾਈ ਲੋਕਾਂ ਨੂੰ, ਜੇ ਤੁਹਾਨੂੰ ਉਹਦਾ ਕੰਟੈਂਟ ਨਹੀਂ ਪਸੰਦ ਤਾਂ ਤੁਸੀਂ ਨਾ ਦੇਖੋ। 4 ਲੱਖ ਲੋਕ ਆਪਣੀ ਮਰਜ਼ੀ ਨਾਲ ਉਹਨੂੰ ਫੋਲੋ ਕਰਕੇ ਇੰਸਟਾਗ੍ਰਾਮ ਤੇ ਉਹਦਾ ਕੰਟੈਂਟ ਕੰਜ਼ਿਊਮ ਕਰਦੇ ਸੀ। ਪਰ ਗੱਲ ਫਿਰ ਇੱਥੇ ਇਹ ਆ ਜਾਂਦੀ ਹੈ ਕਿ ਬੱਚਿਆਂ ਦੀ ਪਰਵਰਿਸ਼ ਕਿੱਥੇ ਜਾ ਰਹੀ। ਜੇ ਸਾਰਾ ਦਿਨ ਦਿਮਾਗ ਦੇ ਵਿੱਚ ਗੰਦ ਹੀ ਭਰਿਆ ਰਹੇਗਾ ਤਾਂ ਸਮਾਜ ਕਿੱਧਰ ਨੂੰ ਜਾਏਗਾ? ਇਹ ਨਹੀਂ ਹੈ ਕਿ ਪੁਰਾਣੇ ਟਾਈਮ ਦੇ ਵਿੱਚ ਕਾਮ ਨਹੀਂ ਹੁੰਦਾ ਸੀ, ਸਭ ਕੁਝ ਹੁੰਦਾ ਸੀ, ਪਰ ਜੋ ਅੱਜ ਮਾਹੌਲ ਬਣਦਾ ਜਾ ਰਿਹਾ, ਜ਼ਿਆਦਾਤਰ ਲੋਕ ਇਹ ਤੋਂ ਦੁਖੀ ਸੀ। ਤੇ ਬਾਕੀ ਤੁਸੀਂ ਪੂਰਾ ਪੋਡਕਾਸਟ ਸੁਣ ਕੇ ਆਪਣੇ ਕਮੈਂਟ ਕਰਕੇ ਸੁਝਾਅ ਤੇ ਓਪੀਨੀਅਨ ਜ਼ਰੂਰ ਦੇ ਸਕਦੇ ਹੋ। ਆਓ ਆਪਾਂ ਪੂਰਾ ਪੋਡਕਾਸਟ ਦੇਖਦੇ ਹਾਂ। ਸਤਿ ਸ੍ਰੀ ਅਕਾਲ ਜੀ, ਇੱਕ ਵਾਰੀ ਫੇਰ ਸਵਾਗਤ ਹੈ ਤੁਹਾਡਾ ਆਪਣੇ ਏਕੇ ਟਾਕ ਸ਼ੋ ਦੇ ਉੱਪਰ। ਅੱਜ ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਤੇ ਸਭ ਤੋਂ ਜਲਦੀ ਇਹ ਪੋਡਕਾਸਟ ਰੱਖਿਆ ਗਿਆ ਔਰ ਮੈਂ ਸਭ ਤੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਚੋਂ ਔਰ ਦੋਨੋਂ ਹੱਥ ਜੋੜ ਕੇ ਆਪਣੇ ਤਿੰਨਾਂ ਭਰਾਵਾਂ ਦਾ, ਭਰਾ ਸਿਰਫ ਕੈਮਰੇ ਤੇ ਨਹੀਂ ਕਿਹਾ ਜਾਂਦਾ ਕਿ ਇੱਕ ਕੈਮਰੇ ਤੇ ਕਹਿ ਲਓ ਕਿ ਹਾਂਜੀ ਵੀਰੇ ਤੁਹਾਡੀ ਬੜੀ ਇੱਜ਼ਤ ਹੈ, ਆਫ ਕੈਮਰਾ ਪਹਿਲਾਂ ਪਿਆਰ ਬਣਦਾ। ਤੇ ਮੇਰੇ ਨਾਲ ਅੱਜ ਸਾਥੀ ਮੇਰੇ ਮਨਜੋਤ ਭਾਜੀ ਗੜਦੀਵਾਲ ਵਾਲੇ, ਪਾਲ ਖਰੋੜ ਭਾਜੀ, ਨਾਲ ਸਾਡੇ ਵੱਡੇ ਭਰਾ ਜਿਹੜੇ ਤਕਰੀਬਨ 6-7 ਸਾਲ ਤੋਂ ਸਾਡੇ ਨਾਲ ਜੁੜੇ ਨੇ। ਔਰ ਇਹ ਤਿੰਨਾਂ ਬਾਰੇ ਜੇ ਮੈਂ ਇਕੱਲੇ ਇਕੱਲੇ ਬਾਰੇ ਤੁਹਾਨੂੰ ਪੂਰਾ ਡਿਫਾਈਨ ਕਰਾਂ ਤਾਂ ਮੈਨੂੰ ਲੱਗਦਾ ਕਿ ਸਮਾਂ ਬਹੁਤ ਘੱਟ ਹੈ ਔਰ ਤੁਸੀਂ ਸਾਰਿਆਂ ਨੂੰ ਆਲਰੇਡੀ ਜਾਣਦੇ ਹੋ। ਪਰਵਾਨਾ ਜੀ ਸਾਡੇ ਵੱਡੇ ਭਾਜੀ, ਅੱਜ ਤਿੰਨੋਂ ਸਾਡੇ ਨਾਲ ਨੇ। ਟੌਪਿਕ ਮੋਸਟਲੀ ਲੋਕੀ ਜਾਣ ਗਏ ਹੋਣਗੇ ਕਿ ਕਿਸ ਮੁੱਦੇ ਤੇ ਅੱਜ ਅਸੀਂ ਇਹ ਪੋਡਕਾਸਟ ਦੀ ਡਿਸਕਸ਼ਨ ਰੱਖ ਰਹੇ ਹਾਂ। ਜ਼ਰੂਰੀ ਸੀਗਾ ਬਹੁਤ ਜ਼ਿਆਦਾ, ਪਰ ਮੈਨੂੰ ਲੱਗਦਾ ਕਿ ਜਿੰਨਾ ਇਸ ਪੋਡਕਾਸਟ ਨੂੰ ਲੋਕ ਹੁਣ ਦੇਖਣਗੇ ਤੇ ਸਮਝਣਗੇ, ਸੀਰੀਅਸਲੀ ਲੈਣਗੇ, ਸ਼ਾਇਦ ਅੱਜ ਤੋਂ ਠੀਕ 24 ਘੰਟੇ ਪਹਿਲਾਂ ਜੇ ਮੈਂ ਪੋਡਕਾਸਟ ਕੀਤਾ ਹੁੰਦਾ ਤਾਂ ਕਿਸੇ ਨੇ ਨਾ ਸੁਣਨਾ ਸੀ, ਨਾ ਸੀਰੀਅਸਲੀ ਲੈਣਾ ਸੀ।
ਬਿਲਕੁਲ।
ਇੱਕ ਘਟਨਾ ਪੰਜਾਬ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ, ਜਿਸ ਘਟਨਾ ਨੇ ਮੈਨੂੰ ਲੱਗਦਾ ਕਿ ਮਜਬੂਰ ਕਰ ਦੇਣਾ ਲੋਕਾਂ ਨੂੰ ਕਿ ਪੋਡਕਾਸਟ ਪੂਰਾ ਪਰਿਵਾਰ 'ਚ ਬਹਿ ਕੇ ਸੁਣਿਓ, ਭਾਵੇਂ ਉਹ ਮੇਰੀ ਸਕੀ ਭੈਣ ਹੋਵੇ ਜਾਂ ਤੁਹਾਡੀ ਮਦਰ ਹੋਵੇ ਜਾਂ ਤੁਹਾਡੀ ਸਿਸਟਰ ਹੋਵੇ, ਸਾਰੇ ਪਰਿਵਾਰ 'ਚ ਘਰੇ ਵੱਡੀ LED ਲਾ ਕੇ ਇਹ ਪੋਡਕਾਸਟ ਜ਼ਰੂਰ ਸੁਣਿਓ, ਦੇਖਿਓ ਤੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਕਰਿਓ। ਬਹੁਤ ਬਹੁਤ ਸਵਾਗਤ ਹੈ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਵੀਰੇ।
ਸਭ ਤੋਂ ਪਹਿਲਾਂ ਤਾਂ ਬਾਈ ਤੁਹਾਡੇ ਤਿੰਨਾਂ ਦਾ ਸਿਰ ਝੁਕਾ ਕੇ ਬਹੁਤ ਸ਼ੁਕਰ, ਮਤਲਬ ਕਹਿੰਦੇ ਬਸ ਜਿੰਨਾ ਕੁ ਰਸਤਾ ਸਾਨੂੰ ਲੱਗਣਾ ਸਾਡੀ ਜਗ੍ਹਾ ਤੋਂ ਤੇ ਤੇਰੇ ਸਥਾਨ ਤੱਕ ਅਸੀਂ ਪਹੁੰਚ ਜਾਂਗੇ। ਤੇ ਬੜੀ ਖੁਸ਼ੀ ਹੈ ਵੀਰੇ ਹੋਣਾਂ ਨੇ ਕਿ ਇੱਕ ਕਹਿਣ ਤੇ ਮੈਂ ਤਿੰਨਾਂ ਵੀਰਾਂ ਨੂੰ ਇੱਕ ਇੱਕ ਕਰਕੇ ਫੋਨ ਕੀਤਾ ਤੇ ਕਹਿੰਦੇ ਕੋਈ ਨਹੀਂ ਛੋਟੇ ਵੀਰ, ਅਸੀਂ ਆ ਗਏ। ਔਰ ਕਿਉਂਕਿ ਕਈ ਵਾਰ ਹੁੰਦਾ ਹੁੰਦਾ ਕਿਸੇ ਨਾ ਕਿਸੇ ਦੇ ਰੁਝੇਵੇਂ ਹੁੰਦੇ ਨੇ, ਵੀਰੇ ਹੋਣੀ ਬਹੁਤ ਵੱਡੀ ਸੰਸਥਾ ਚਲਾਉਂਦੇ ਨੇ ਜਿਹੜੇ ਨਹੀਂ ਜਾਣਦੇ। ਔਰ ਜੇ ਪੋਡਕਾਸਟ ਇਕੱਲੀ ਇਹਨਾਂ ਦੀ ਲਾਈਫ ਤੇ ਕਿਉਂਕਿ ਮੈਂ ਇਕੱਲੇ ਇਕੱਲੇ ਵੀਰੇ ਨਾਲ ਵੀ ਪੋਡਕਾਸਟ ਕੀਤਾ, ਪਾਲ ਵੀਰੇ ਦੀ ਲਾਈਫ ਤੇ ਵੀ ਕੀਤਾ ਔਰ ਮਨਜੋਤ ਵੀਰੇ ਦੀ ਲਾਈਫ ਤੇ ਵੀ ਕੀਤਾ। ਬਹੁਤ ਕੁਛ ਹੈ ਇਹਨਾਂ ਦੀ ਲਾਈਫ ਦੇ ਵਿੱਚ ਬਹੁਤ।
ਹੋਣਗੇ, ਪਰ ਜਿਹੜੀ ਮੌਤ ਕੰਚਨ ਕੁਮਾਰੀ ਕੁੜੀ ਮਰੀ ਆ, 99%, 99.9% ਲੋਕ ਗਾਲਾਂ ਕੱਢ ਰਹੇ ਨੇ, 99% ਲੋਕ ਜਿਹੜੇ ਨੇ ਮਤਲਬ ਲਾਹਨਤਾਂ ਪਾ ਰਹੇ ਨੇ, ਉਹ ਮੌਤ ਕਾਹਦੀ? ਸੋ ਇਹਨਾਂ ਇਨਫਲੂਐਂਸਰਾਂ ਨੂੰ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਇਦਾਂ ਦੇ ਕੁਕਰਮ ਕਰਦੇ ਨੇ, ਮੈਂ ਕਹਿੰਦਾ ਇਹਨਾਂ ਨੂੰ ਇਹੀ ਸਿੱਖ ਲੈਣਾ ਚਾਹੀਦਾ ਵੀ ਉਹਦੇ ਮਰਨ ਤੋਂ ਬਾਅਦ ਵੀ ਉਹਨੂੰ ਮਰੀ ਨੂੰ ਲਾਹਨਤਾਂ ਪੈਂਦੀਆਂ ਪਈਆਂ ਨੇ ਤੇ ਤੁਹਾਨੂੰ ਜੀਂਦਿਆਂ ਨੂੰ ਕਿਤੋਂ ਫੁੱਲਾਂ ਦੇ ਹਾਰ ਪੈ ਜਾਣਗੇ।
ਮੈਨੂੰ ਲੱਗਦਾ ਬਾਈ ਤੁਸੀਂ ਪੂਰੀ ਵਿਸਥਾਰ 'ਚ ਹੀ ਇੱਕ ਨਿਚੋੜ ਕੱਢਤਾ। ਔਰ ਵਾਕਈ ਬਾਈ ਉਹਦੀ ਸੰਸਕਾਰ ਵਾਸਤੇ ਵੀ ਕਹਿੰਦੇ ਉਹਦੀ ਲਾਸ਼ ਵਾਸਤੇ ਤਿੰਨ ਬੰਦੇ ਨਹੀਂ ਇਕੱਠੇ ਹੋਏ,
ਉਹ ਵੀ ਮੂੰਹ ਲੁਕੋ ਕੇ ਬੈਠੇ ਸੀ ਜੀ। ਹਾਂਜੀ।
ਕੋਈ ਉਹਦੀ ਐਂਬੂਲੈਂਸ 'ਚ ਬੋਡੀ ਛੱਡਣ ਨੂੰ ਤਿਆਰ ਨਹੀਂ ਸੀ।
ਜੀ।
ਤੁਹਾਨੂੰ ਕੀ ਲੱਗਦਾ ਵੀਰੇ ਕਿ ਤੁਹਾਡੇ ਗਰੁੱਪ ਦਾ ਹੀ ਸਾਥੀ ਇੱਕ ਅੰਮ੍ਰਿਤਪਾਲ ਸਿੰਘ ਮੇਰੋਂ ਜੀ ਬੜੇ ਚਰਚਾ ਦਾ ਹਮੇਸ਼ਾ ਵਿਸ਼ਾ ਰਹੇ ਨੇ, ਅਸੀਂ ਬੜੀ ਵਾਰੀ ਪੋਡਕਾਸਟ ਦੀ ਵੀ ਕਰਨ ਦੀ ਸੋਚੀ ਉਹਨਾਂ ਨਾਲ, ਪਰ ਸਬੱਬ ਨਹੀਂ ਬਣ ਪਾਇਆ। ਅੱਜ ਤੁਸੀਂ ਸਾਰੇ ਪਹੁੰਚੇ ਹੋ, ਤੁਹਾਨੂੰ ਕਿਵੇਂ ਲੱਗਦਾ ਬਈ ਘਟਨਾ ਬਾਰੇ? ਕਿੰਨੀ ਕੁ ਵਾਰੀ ਵਾਰਨਿੰਗ ਦਿੱਤੀ ਗਈ? ਕਿਉਂਕਿ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਸ਼ਾਇਦ ਪਹਿਲਾਂ ਸਮਝਾਉਂਦੇ, ਕਿਉਂਕਿ ਇੰਨੀ ਜਿੰਨੀ ਹੁਣ ਨਿਊਜ਼ ਇਹ ਚੱਲ ਰਹੀ ਹੈ ਕਿ ਉਹਦੀ ਮੌਤ ਹੋ ਗਈ, ਜੇ ਇਹ ਪਹਿਲਾਂ ਨਿਊਜ਼ ਚੱਲੀ ਹੁੰਦੀ ਕਿ ਤੁਸੀਂ ਵਾਰਨਿੰਗਾਂ ਕਿੰਨੀਆਂ ਦੇਤੀਆਂ, ਅਸੀਂ ਵੀ ਕੀ ਪੂਰਾ ਸਮਾਜ ਹੀ ਦੁਖੀ ਸੀ। ਮੈਂ ਵੀ ਇੱਕ ਭਰਾ ਵਾਂ ਇੱਕ ਭੈਣ ਦਾ, ਮੇਰੇ ਵੀ ਘਰੇ ਸਿਸਟਰ ਹੈ, ਅਸੀਂ ਵੀ ਜਦੋਂ ਕਦੀ ਕਦਾਰ ਉਹਨਾਂ ਦੀ ਵੀਡੀਓ ਅੱਗੇ ਆ ਜਾਣੀ, ਸਾਨੂੰ ਵੀ ਸ਼ਰਮ ਆਣੀ ਕਿ ਇਸ ਹੱਦ ਤੱਕ ਖੁੱਲ੍ਹ ਦੇਤੀ ਸਾਡੇ ਸੋਸ਼ਲ ਮੀਡੀਆ ਨੇ। ਕੋਈ ਇਹਨਾਂ ਤੇ ਪਹਿਲਾਂ ਹੁੰਦਾ ਸੀ ਬਾਈ ਸੋਸ਼ਲ ਮੀਡੀਆ ਤੇ ਇਦਾਂ ਦੀ ਚੀਜ਼ਾਂ ਆਪ ਹੀ ਨਹੀਂ ਉਹ ਵਾਇਰਲ ਕਰਦੇ ਸੀਗੇ, ਪਰ ਹੁਣ ਉਹਨਾਂ ਨੂੰ ਵੀ ਜਦੋਂ ਵਿਊਜ਼ ਮਿਲਣ ਲੱਗ ਗਏ ਇੰਸਟਾਗ੍ਰਾਮ, ਫੇਸਬੁੱਕ ਨੂੰ, ਹੁਣ ਉਹਨਾਂ ਨੇ ਤਾਂ ਕਰਨੀ ਕਰਨੀ। ਤੁਸੀਂ ਕਿਵੇਂ ਦੇਖਦੇ ਹੋ?
ਅਨਮੋਲ ਵੀਰੇ, ਗੱਲ ਇਹ ਵੀ ਕਹਿੰਦੇ ਵੀ ਉਹਨੂੰ ਸਮਝਾਇਆ ਨਹੀਂ। ਮੈਂ ਕਈ ਵਿਊ ਪੁਆਇੰਟ ਸੁਣੀ ਦੇ ਲੋਕਾਂ ਦੇ ਵੀ ਪਹਿਲਾਂ ਉਹਨੂੰ ਸਿੱਧਾ ਗੱਡੀ ਚਾੜਤਾ ਗਿਆ, ਇਹ ਮਾੜੀ ਗੱਲ ਆ, ਔਰਤ ਤੇ ਇਦਾਂ ਖਾਲਸਾ ਕਰਦਾ ਨਹੀਂ, ਹਨਾ।
ਪਤਾ ਗੱਲ ਕੀ, ਸਮਝਾਇਆ ਜਦੋਂ ਨਾ ਹੱਦ ਪਾਰ ਹੋ ਜਾਂਦੀ ਆ, ਜਦੋਂ ਮੇਰੇ ਨਾਲ ਮੈਨੂੰ ਲੱਗਦਾ ਵੀ ਸਾਡਾ 8 ਕੁ ਸਾਲ ਦਾ ਪਿਆਰ ਆ, ਸਾਰਿਆਂ ਨੂੰ ਤਕਰੀਬਨ ਪਤਾ, ਤੇ ਉਹਦੇ ਵਿੱਚ ਨਾ ਕਈ ਵਾਰ ਇਸ ਚੀਜ਼ ਤੇ ਡਿਸਕਸ ਹੋਈ, ਇਹਦੇ ਤੇ ਮੁੱਦੇ ਤੇ। ਜਦੋਂ ਨਾ ਅੱਜ ਤੋਂ 4 ਕੁ ਸਾਲ ਪਹਿਲਾਂ ਜਿਹੜੀ ਮੈਂ ਤੁਹਾਨੂੰ ਗੱਲ ਆਪ ਹੀ ਦੱਸੀ, ਉਸ ਚੀਜ਼ ਦੇ ਵਿੱਚ ਮੈਂ ਖੁਦ ਸ਼ਾਮਲ ਸੀ। ਬੜਾ ਪਿਆਰ ਨਾਲ ਸਮਝਾਇਆ, ਬਿਠਾ ਕੇ ਸਮਝਾਇਆ ਗਿਆ। ਮੰਨੀ ਵੀ ਇਹ, ਕਹਿੰਦੀ ਮੇਰਾ ਖਰਚਾ ਨਹੀਂ, ਖਰਚਾ ਵੀ ਅਸੀਂ ਉਹਨੇ ਵੀਰ ਨੇ ਕੀਤਾ।
ਫਾਈਨੈਂਸ਼ੀਅਲੀ।
ਹਾਂ, ਫਾਈਨੈਂਸ਼ੀਅਲੀ ਵੀ ਕੀਤਾ।
1.5 ਲੱਖ ਰੁਪਇਆ ਕਲੀਅਰ। ਉਹਦੀ ਗੱਡੀ ਖਰਾਬ ਸੀ ਭਾਜੀ।
ਗੱਡੀ ਖਰਾਬ ਸੀ।
ਉਹਦੀ ਗੱਡੀ ਖਰਾਬ ਸੀ, ਉਹਨੂੰ ਜਦੋਂ ਸਮਝਾਇਆ ਗਿਆ, ਉਹ ਕਹਿੰਦੀ ਵੀ ਮੇਰੀ ਗੱਡੀ ਖਰਾਬ ਹੈ, ਹਨਾ, 1.5 ਲੱਖ ਰੁਪਏ ਲਾ ਕੇ ਉਹਦੀ ਗੱਡੀ ਠੀਕ ਕਰਾਈ।
ਜੁਦੀ ਠੀਕ ਕਰਾਈ ਗੱਡੀ ਜੁਦੀ, ਉਹਨੂੰ 1.5 ਲੱਖ ਰੁਪਇਆ ਵੈਸੇ ਮਦਦ ਉਹਦੀ ਕੀਤੀ ਗਈ। ਵਾਹ। ਵੀ ਤੈਨੂੰ ਜੇ ਤੇਰੇ ਘਰ ਦਾ, ਇਹਨੇ ਦੱਸਿਆ ਵੀ ਮੇਰੀ ਮਾਤਾ ਬਿਮਾਰ, ਉਹਦਾ ਇਲਾਜ ਚੱਲ, ਉਹ ਕੀਤਾ ਗਿਆ। ਚਲੋ ਇੱਕ ਮਹਿਰੋਂ ਕਰਦਾ ਹੀ ਆ ਮਦਦ ਲੋਕਾਂ ਦੀ, ਹਨਾ, ਜਦੋਂ ਵੀ ਆਉਂਦਾ। ਉਹਨੂੰ ਇਹ ਲੱਗਾ ਵੀ ਯਾਰ ਜੇ ਮੈਂ ਇਹ ਨਾ ਹੋਵੇ ਇਲਾਜ ਤੋਂ ਹੋ ਜਾਏ, ਹਨਾ। ਉਹਨੂੰ ਲੱਗਾ, ਕਹਿੰਦਾ ਬਾਈ ਆਪਾਂ ਕਰਨੇ ਆ ਨਾ, ਚਲੋ ਉਹਨੇ ਕੀਤੀ ਉਹ। ਉਸ ਤੋਂ ਬਾਅਦ ਫੇਰ ਇਹਨੇ ਮੰਨਿਆ ਵੀ ਮੈਂ ਨਹੀਂ, ਹਨਾ, ਵੀ
ਆ ਵੀਰੇ, ਇਹ ਇਕੱਲਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨਹੀਂ, ਇਹ ਕੁਝ ਨਹੀਂ ਪਤਾ ਜਿੱਥੇ ਕਿਤੇ ਕੋਈ ਗਲਤ ਹੋਊਗਾ, ਕਦੋਂ ਕਿਤੇ ਮਹਾਰਾਜ ਦੀ ਕਿਸੇ ਦੇ ਉੱਪਰ ਕਿਰਪਾ ਹੋ ਜੇ। ਇਹ ਜ਼ਰੂਰੀ ਨਹੀਂ ਜਿਹੜੇ ਵੀਰੇ ਨੇ ਦੱਸਿਆ, ਮਨਜੋਤ ਵੀਰੇ ਨੇ, ਵੀ ਲੋਕ ਕਹਿੰਦੇ ਨੇ ਤੁਸੀਂ ਬਾਹਰ ਐਦਾਂ ਹੋ ਗਿਆ, ਉਹਨਾਂ ਨੂੰ ਰੋਕੋ ਜਾ ਕੇ। ਇਹ ਕੁਝ ਨਹੀਂ ਪਤਾ ਤੁਹਾਡੇ ਆਲੇ ਦੁਆਲੇ ਸੁੱਖਾ ਜਿੰਦਾ ਵਰਗੇ ਜਿਹੜੀਆਂ ਰੂਹਾਂ ਕਿੱਥੇ ਪੈਦਾ ਹੋ ਜਾਣ, ਕਦੋਂ ਗੁਰੂ ਦੀ ਕਿਰਪਾ ਹੋ ਜਾਵੇ। ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਹਮੇਸ਼ਾ ਹੀ ਦੇਖੋ ਲੋਕਾਂ ਪ੍ਰਤੀ ਉਹਨਾਂ ਦੀ ਸੋਚ ਕੀ ਸੀ ਵੀਰੇ, ਲੋਕਾਂ ਨੂੰ ਉੱਚਾ ਚੱਕਣਾ। ਦੇਖੋ ਜਿਸ ਲੇਡੀ ਦਾ ਉਹਨਾਂ ਤੇ ਇਹ ਚੀਜ਼ ਹੋਈ ਆ, ਉਹਦੀ 1.5 ਲੱਖ ਰੁਪਏ ਦੀ ਉਹ ਮਦਦ ਕਰਦੇ ਨੇ। ਕੀ ਉਹਨਾਂ ਦੀ ਸੋਚ 'ਚ ਕੀ ਸੀਗਾ? ਉਹ ਚਾਹੁੰਦੇ ਸੀਗੇ ਵੀ ਇਹ ਜਿਹੜੀ ਲੇਡੀ ਆ, ਇਹ ਗਲਤ ਹਰਕਤਾਂ ਕਰਨੋਂ ਹਟ ਜਾਵੇ, ਤਾਂ ਹੀ ਉਹਨਾਂ ਨੇ 1.5 ਲੱਖ ਰੁਪਏ, ਕੋਈ ਛੋਟੀ ਅਮਾਉਂਟ ਤਾਂ ਨਹੀਂ ਹੈਗੀ ਵੀਰੇ, ਕੋਈ 1500 ਤਾਂ ਨਹੀਂ ਹੈਗਾ। ਉਹ ਚਾਹੁੰਦੇ ਸੀ ਵੀ ਇਹ ਵੀਡੀਓਜ਼ ਨਾ ਨੈੱਟ ਤੇ ਆਉਣ, ਨਾ ਕਿਸੇ ਨੂੰ ਗਲਤ ਅਸਰ ਪਵੇ। ਤੇ ਉਹਨਾਂ ਨੂੰ ਦੇਖ ਕੇ, ਉਸ ਲੇਡੀਜ਼ ਨੂੰ ਦੇਖ ਕੇ ਕਿੰਨੀਆਂ ਹੋਰ ਸਾਡੀਆਂ ਭੈਣਾਂ ਨੂੰ ਹਿੰਮਤ ਵਧੀ ਵੀ ਜੇ ਉਹ ਬਣਾ ਰਹੀ, ਆਪਾਂ ਵੀ ਬਣਾਉਂਦੇ ਆ। ਫਿਰ ਉਹ ਕਹਿੰਦੇ ਨੇ ਵੀ ਸਾਡੇ ਚੰਗੇ ਕੰਟੈਂਟ ਨੂੰ ਵਿਊ ਨਹੀਂ ਆਉਂਦੇ। ਤੁਹਾਡਾ ਚੰਗਾ ਕੰਟੈਂਟ ਆ, ਤੁਹਾਨੂੰ ਪੂਰੀ ਦੁਨੀਆ ਜਾਣਦੀ ਆ ਅਨਮੋਲ ਵੀਰੇ।
ਬਿਲਕੁਲ ਬਾਈ, ਬਿਲਕੁਲ।
ਜਾਣਦੀ ਨਹੀਂ ਵੀਰੇ? ਤੁਸੀਂ ਦੱਸੋ ਤੁਸੀਂ। ਆਪਾਂ ਉਰੇ ਬੈਠੇ ਆ, ਸੰਸਥਾਵਾਂ ਦਾ ਚੰਗਾ ਕੰਟੈਂਟ ਆ, ਦੁਨੀਆ ਜਾਣਦੀ ਆ ਬਿਲਕੁਲ। ਇਹ ਜ਼ਰੂਰੀ ਥੋੜ੍ਹੀ ਵੀ ਮਾੜੇ ਕੰਮ ਦੇ ਵਿੱਚ ਵੀਰੇ, ਫਿਰ ਤਾਂ ਹਰੇਕ ਹੀ ਅਪਣਾ ਲਿਆ ਕਰੂਗਾ ਵੀਰੇ ਵੀ ਕੱਪੜੇ ਉਤਾਰੋ ਤੇ ਫੇਮਸ ਹੋ ਜਾਓ। ਮਤਲਬ ਬਹੁਤ ਹੀ ਨਿੰਦਣਯੋਗ ਗੱਲ ਆ ਵੀਰੇ। ਜੇ ਕੋਈ ਬੰਦਾ ਕਹਿੰਦਾ ਵੀ ਠੀਕ ਹੋਇਆ, ਤਾਂ ਉਹਦੀਆਂ ਕੁਝ ਕੁ ਵੀਡੀਓ ਜੋ ਉਸ ਲੇਡੀਜ਼ ਦੀਆਂ ਅੱਜ ਵੀ ਹੈਗੀਆਂ ਨੇ, ਜੋ ਹਜੇ ਸਾਹਮਣੇ ਨਹੀਂ ਆਈਆਂ, ਤੇ ਉਹਨਾਂ ਨੂੰ ਉਹ ਸੈਂਡ ਕਰ ਦਿੱਤੀਆਂ ਜਾਣ ਕਿ ਘਰੇ ਆਪਣੇ ਆਪਣੇ ਪਰਿਵਾਰ ਨੂੰ ਦਿਖਾਓ। ਫਿਰ ਜਿਹੜਾ ਇਨਸਾਨ ਇਹ ਕਹਿੰਦਾ ਵੀ ਉਹ ਮਤਲਬ ਵੀ ਤੁਸੀਂ ਗਲਤ ਕਰਤਾ ਜੀ, ਉਹਨਾਂ ਨੇ ਤਾਂ ਬਹੁਤ ਗਲਤ ਕਰਤਾ। ਮਤਲਬ ਵੀਰੇ ਜੀ ਦੇਖੋ, ਕਿਸੇ ਨੂੰ ਮਾਰਨਾ, ਇਹ ਮੈਂ ਦੁਬਾਰਾ ਫੇਰ ਗੱਲ ਕਹਿ ਦਿੰਦਾ, ਇਹ ਗੱਲ ਮੰਨ ਲੈਂਦੇ ਆ, ਪਰ ਜਦੋਂ ਹੁਣ ਸਿਰ ਤੋਂ ਪਾਣੀ ਲੰਘ ਜੇ, ਹੁਣ ਜਦੋਂ ਤੁਹਾਡੇ ਕੋਈ ਗਲ ਨੂੰ ਇਹ ਪੈ ਗਿਆ, ਸਾਡੀਆਂ ਮਾਵਾਂ ਭੈਣਾਂ ਦੀ ਜਦੋਂ ਇੱਜ਼ਤ ਦੀ ਗੱਲ ਆ ਗਈ, ਉਹਨੇ ਕਿਹਾ ਵੀ ਸਾਡਾ ਕੁਛ, ਉਹਨੇ ਸ਼ਬਦ ਲਿਖਿਆ ਸੀ, ਕੀ ਕਿਹਾ ਸੀ ਸਾਡੀਆਂ ਮਾਵਾਂ ਨੂੰ, ਮੈਂ ਹੁਣ ਮੇਰੇ ਚੇਤੇ ਨਹੀਂ ਆ ਰਿਹਾ, ਬਾਈ ਅੰਮ੍ਰਿਤਪਾਲ ਜੀ, ਕੁਛ ਭੈਣਾਂ ਨੂੰ ਸਾਡੀਆਂ ਨੂੰ ਕਿਹਾ ਉਹਨੇ, ਮਤਲਬ ਇੱਥੋਂ ਤੱਕ ਗੱਲ ਪਹੁੰਚ ਗਈ, ਕਿਹਨਾਂ ਨੂੰ ਕਿਹਾ?
ਪੰਜਾਬ ਦੀ ਕੁੜੀਆਂ ਨੂੰ ਮੇਰੇ ਖਿਆਲ
ਤੁਹਾਨੂੰ ਵੀ ਕਿਹਾ, ਸਾਨੂੰ ਵੀ ਕਿਹਾ। ਫਿਰ ਜਿਹਦੇ ਤੇ ਗੁਰੂ ਦੀ ਕਿਰਪਾ ਹੋ ਗਈ, ਉਹਨੇ ਫਿਰ ਝਟਕਾਤਾ ਜੀ। ਮਤਲਬ ਇੱਥੇ ਸਾਡੇ ਪ੍ਰਸ਼ਾਸਨ ਨੂੰ ਜਦੋਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਰੋਕ ਲਾਉਣੀ ਚਾਹੀਦੀ ਆ ਵੀਰੇ। ਦੇਖੋ, ਵੀਰੇ ਨੇ ਦੱਸਿਆ ਵੀ ਸਾਈਡਾਂ ਨੇ, ਬਿਲਕੁਲ ਉਹਨਾਂ ਦੇ ਸ਼ੇਅਰ ਹੋ ਸਕਦੀਆਂ ਨੇ, ਉਹ ਆਪਣਾ ਆਪਣਾ ਰਸਤਾ ਅਪਣਾ ਸਕਦੀਆਂ ਨੇ, ਪਰ ਜਿਨ੍ਹਾਂ ਦੇ ਉੱਪਰ ਸਾਡੇ ਪਰਿਵਾਰ ਬੈਠੇ ਨੇ, ਉਹਨਾਂ ਦੇ ਉੱਪਰ ਇਹ ਰੋਕ ਸਾਡੀ ਸਰਕਾਰਾਂ ਨੂੰ ਬਾਅਦ ਚ ਰੌਲਾ ਨਾ ਪਾਇਆ ਜਾਵੇ। ਮੈਂ ਇੱਕ ਦੋ ਵੀਰ ਦੀ ਵੀਡੀਓ ਦੇਖੀ, ਉਹ ਕਹਿੰਦੇ ਵੀ ਇਹ ਗਲਤ ਆ, ਸਮਝਾਉਣਾ ਚਾਹੀਦਾ ਸੀ। ਸਮਝਾ ਤਾਂ ਉਹਨਾਂ ਨੇ ਪਹਿਲਾਂ ਹੀ ਦਿੱਤਾ, ਕਿੰਨੀ ਵਾਰੀ ਘਰੇ ਚੱਕਰ ਲਾ ਲਏ, ਕਿੰਨੀ ਵਾਰੀ ਉਹ ਦੀਪਿਕਾ ਕੁੜੀ ਕਹਿ ਰਹੀ ਆ ਵੀ ਮੈਨੂੰ ਕਿੰਨੀ ਵਾਰੀ ਇਹਨਾਂ ਨੇ ਮਿਲਿਆ, ਕਿੰਨੀ ਵਾਰੀ ਮੈਨੂੰ ਸਮਝਾਇਆ, ਉਹ ਫਿਰ ਵੀ ਨਹੀਂ ਹਟ ਰਹੇ ਵੀਰੇ। ਫਿਰ ਜਦੋਂ ਕੋਈ ਗੱਲ ਨੂੰ ਪੈਂਦਾ।
ਤੁਹਾਨੂੰ ਕੀ ਲੱਗਦਾ ਬਾਈ? ਚਲੋ ਮੈਂ ਵੀ ਇਸ ਫੀਲਡ 'ਚ ਹਾਂ ਔਰ ਮੈਨੂੰ ਇਹ ਵੀ ਲੱਗਦਾ ਬਾਈ ਕਿ ਇਹ ਗੱਲ 100% ਸੱਚ ਹੈ ਕਿ ਗੰਦਾ ਕੰਟੈਂਟ ਬਹੁਤ ਵਾਇਰਲ ਹੁੰਦਾ ਔਰ ਉਹਦੇ ਬਹੁਤ ਪੈਸੇ ਬਣਦੇ ਨੇ, ਪਰ ਇਹਦਾ ਮਤਲਬ ਇਹ ਥੋੜੀ ਕਿ ਆਪਾਂ ਹੱਦਾਂ ਹੀ ਟੱਪ ਜਾਈਏ।
ਜੀ ਵੀਰੇ।
ਹੁਣ ਪਿੱਛੇ ਜਦੋਂ ਪੋਡਕਾਸਟਿੰਗ ਬਹੁਤ ਸ਼ੁਰੂ ਹੋ ਗਈ, ਲੋਕਾਂ ਨੂੰ ਵੀ ਉਹ, ਕਿਉਂਕਿ ਦਿਮਾਗ 'ਚ ਤਾਂ ਗੰਦ ਹੀ ਭਰਿਆ।
ਜੀ ਵੀਰੇ।
ਪਾਣੀ ਤਾਂ ਬਈ ਨੀਚੇ ਵੱਲ ਨੂੰ ਹੀ ਜਾਣਾ ਨਾ। ਦਿਲ ਤਾਂ ਹਮੇਸ਼ਾ ਕਰਦਾ ਸਾਡਾ ਵੀ ਕਿ ਅਸੀਂ ਵੀ ਗਲਤ ਕੰਮ ਕਰੀਏ, ਦਿਮਾਗ ਤਾਂ ਗੰਦ ਵੱਲ ਹੀ ਜਾਂਦਾ, ਪਰ ਅਸੀਂ ਆਪਣੇ ਮਨ ਨੂੰ ਸਮਝਾਉਣਾ। ਤੁਹਾਨੂੰ ਕੀ ਲੱਗਦਾ ਕਿ, ਕਿਉਂਕਿ ਕੁਝ ਗੱਲਾਂ ਐਸੀਆਂ ਨੇ ਜਿਹਦੇ ਨਾਲ ਮੈਂ ਵੀ ਸਹਿਮਤ ਹਾਂ, ਜ਼ਿਆਦਾਤਰ ਗੱਲਾਂ ਐਸੀਆਂ ਨੇ ਕਿ ਇਹ ਜੋ ਸਮਾਜ ਦੇ ਵਿੱਚ ਹੋ ਰਿਹਾ ਠੀਕ ਨਹੀਂ ਹੋ ਰਿਹਾ, ਪਰ ਇਹਨਾਂ ਦਾ ਪੱਖ ਤੁਹਾਨੂੰ ਕੀ ਲੱਗਦਾ ਕਿ ਇਹ ਕੁੜੀਆਂ ਕਿਉਂ ਨਹੀਂ ਹਟਦੀਆਂ? ਪੈਸੇ ਦਾ ਲਾਲਚ ਹੈ ਜਾਂ ਫੇਮ ਦੇ ਚੱਕਰ 'ਚ ਪੈ ਗਈਆਂ?
ਦੇਖੋ, ਇਹ ਗੱਲ ਠੀਕ ਆ ਤੁਹਾਡੀ ਗੱਲ। ਪਹਿਲਾਂ ਦੇਖੋ, ਫੇਮ ਉਹਨਾਂ ਦੇ ਦਿਮਾਗ ਤੇ ਚੜ੍ਹਦਾ ਜਦੋਂ ਚਾਰ ਆ ਕੇ ਫੋਟੋਆਂ ਖਿੱਚਦੇ ਨੇ।
ਵਿਊਜ਼।
ਜੀ ਵੀਰੇ, ਬਿਲਕੁਲ ਬਿਲਕੁਲ। ਦੂਜੀ ਗੱਲ ਵੀਰੇ, ਪੈਸਾ, ਮਤਲਬ ਅੱਜ ਆਪਾਂ ਕਹਿੰਦੇ ਵੀ ਜੇ ਮਾਇਆ ਦੀ ਦੌੜ ਆ, ਇਹ ਮਾਇਆ ਦੀ ਦੌੜ ਨਹੀਂ ਹੈਗੀ ਵੀਰੇ, ਅੱਜ ਇਹ ਕਾਮ ਦੀ ਦੌੜ ਆ ਵੀਰੇ। ਸਾਨੂੰ ਕਾਮ
ਲੋ ਜੀ, ਇਹ ਸੀ ਬ੍ਰੋਡਕਾਸਟ। ਇਹ ਬ੍ਰੋਡਕਾਸਟ ਦੀ ਵੀਡੀਓ ਨਾ, ਇਹ ਕਾਫੀ ਲੰਬੀ ਹੈ। ਅਨਮੋਲ ਭਾਜੀ ਨੇ ਕੀਤਾ ਹੋਇਆ, ਠੀਕ ਹੈ। ਇਹ ਕਾਫੀ ਲੰਬੀ ਹੈ, ਅਸੀਂ ਸਾਰੀ ਵੀਡੀਓ ਤੇ ਨਹੀਂ ਦੇਖੀ, ਮੇਨ ਮੇਨ ਜਿਹੜੀਆਂ ਗੱਲਾਂ ਨੇ ਨਾ, ਉਹ ਚੁੱਕ ਲਈਆਂ ਨੇ ਕਿ ਉਹਨਾਂ ਨੂੰ ਸਮਝਾਇਆ ਵੀ ਗਿਆ, ਉਹਨਾਂ ਦੀ ਆਪਣਾ ਮਾਲੀ ਹੈਲਪ ਵੀ ਕੀਤੀ ਗਈ, ਉਹਨਾਂ ਦੀ ਗੱਡੀ ਵੀ ਸਹੀ ਕਰਾ ਕੇ ਦੇ ਦਿੱਤੀ ਗਈ। ਸਿਰਫ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਜਿਹੜਾ ਗਲਤ ਕੰਟੈਂਟ ਚੁੱਕਿਆ ਹੋਇਆ ਹੈ ਨਾ, ਇਹਨੂੰ ਖਤਮ ਕਰ ਦਿਓ ਤੇ ਆਪਣੀਆਂ ਨਾਰਮਲ ਵੀਡੀਓ ਜਿਵੇਂ ਮਰਜ਼ੀ ਬਣਾ ਕੇ ਆਪਣਾ ਸੋਸ਼ਲ ਮੀਡੀਆ ਤੇ ਜਿਵੇਂ ਮਰਜ਼ੀ ਕੰਮ ਕਰੋ, ਅਸੀਂ ਤੁਹਾਨੂੰ ਨਹੀਂ ਰੋਕਦੇ।
ਅੰਮ੍ਰਿਤਪਾਲ ਮਹਿਰੂ ਨੇ ਮਤਲਬ ਕਿ ਉਹਨਾਂ ਨੂੰ ਆਪਣੇ ਕੋਲ ਸੱਦਿਆ।
ਹਾਂਜੀ, ਹਾਂਜੀ।
ਅਸੀਂ ਇੱਕ ਵੀਡੀਓ ਦੇਖ ਰਹੇ ਸੀ, ਉਹਦੇ ਵਿੱਚ ਉਹਨਾਂ ਨੇ ਇਹਨੂੰ ਦੁਪੱਟਾ ਦਿੱਤਾ, ਹਰ ਚੀਜ਼ ਦਿੱਤੀ, ਪੈਸੇ ਵੀ ਦਿੱਤੇ ਤੇ ਉਹਨੂੰ ਕਿਹਾ ਵਾ ਕਿ ਵੇਖ, ਇਹ ਜਿਹੜਾ ਸਾਡਾ ਮਾਸ਼ਰਾ ਜਿਹੜਾ ਨਾ, ਇਹਨੂੰ ਖਰਾਬ ਹੋ ਰਿਹਾ ਵਾ, ਬੱਚੇ ਵੇਖਦੇ ਨੇ, ਫੈਮਲੀਆਂ ਵੇਖਦੀਆਂ ਨੇ ਤੇ ਇਹ ਚੀਜ਼ਾਂ ਅੱਛੀਆਂ ਨਹੀਂ ਹੈਗੀਆਂ, ਲੇਕਿਨ ਉਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਈ।
ਹਾਂਜੀ ਜੀ।
ਉਹਨੇ ਅਸ਼ਲੀਲ ਵੀਡੀਓ ਹੀ ਬਣਾਈਆਂ ਨੇ।
ਦੇਖੋ ਜੀ, ਅਸੀਂ ਲਾਸਟ ਵੀਡੀਓ ਦੇ ਵਿੱਚ ਵੀ ਇਹ ਗੱਲ ਕੀਤੀ ਸੀ ਕਿ ਕਰੋ, ਸੋਸ਼ਲ ਮੀਡੀਆ ਤੇ ਕੰਮ ਕਰੋ, ਲੇਕਿਨ ਆਪਣੀਆਂ ਲਿਮਟਾਂ ਵੇਖ ਕੇ ਕਰੋ। ਆਪਣੀਆਂ ਇੱਜ਼ਤਾਂ ਨੂੰ, ਆਪਣੀ ਹਰ ਚੀਜ਼ ਨੂੰ ਵੇਖ ਕੇ ਤੁਸੀਂ ਜੋ ਕੁਛ ਮਰਜ਼ੀ ਕਰੋ, ਕੋਈ ਮਸਲਾ ਮਸਾਇਲ ਨਹੀਂ ਹੈਗਾ। ਤੇ ਆਪਣਾ ਉਹ ਭਰਾ ਵਾਲੀ ਗੱਲ ਸਹੀ ਏ ਕਿ ਜ਼ਰੂਰੀ ਨਹੀਂ ਏ ਇਹ ਅੰਮ੍ਰਿਤਪਾਲ ਦਾ ਹੀ ਗਰੁੱਪ ਹੋਵੇ ਜਾਂ ਕੋਈ ਇਹ ਸਾਡੇ ਚੋਂ ਹੀ ਹੋਵੇ। ਹਾਂ। ਇਹ ਕੋਈ ਵੀ ਏ, ਆਪਣਾ ਗੁਰੂ ਦਾ ਸ਼ਿਸ਼ ਏ ਕਿ ਉਹਨੇ ਉੱਠ ਕੇ ਕਿਸੇ ਵੀ ਟਾਈਮ ਕੁਛ ਵੀ ਕਰ ਸਕਦਾ ਏ। ਬਿਲਕੁਲ। ਠੀਕ ਏ, ਤੇ ਜਿਹੜੇ ਲੋਕ, ਜਿਹੜੀਆਂ ਭੈਣਾਂ ਇਸ ਪਾਸੇ ਟੁਰੀਆਂ ਹੋਈਆਂ ਨੇ, ਸਾਡੀ ਵੀ ਉਹਨਾਂ ਨੂੰ ਬੇਨਤੀ ਏ ਕਿ ਜੀ ਇਹੋ ਜਿਹੀ ਵੀਡੀਓ ਬਿਲਕੁਲ ਨਾ ਬਣਾਇਆ ਕਰੋ। ਇਹੋ ਜਿਹਾ ਕੰਟੈਂਟ ਬਣਾਓ ਕਿ ਤੁਹਾਨੂੰ ਲੋਕ ਵੇਖਣ, ਚਾਹੇ ਚਾਰ ਪੈਸੇ ਘੱਟ ਕਮਾ ਲਵੋ, ਲੇਕਿਨ ਇੱਜ਼ਤ ਵਾਲੇ ਕਮਾ ਲਵੋ।
ਹੁਣ ਉਹ ਭਾਜੀ
ਵੇਖੋ ਨਾ, ਇਹ ਚੀਜ਼ ਏ ਕਿ ਇਹ ਜਿਹੜੀ ਸਾਡੀਆਂ ਭੈਣਾਂ ਵੀਡੀਓਜ਼ ਬਣਾ ਰਹੀਆਂ ਨੇ, ਉਹਨਾਂ ਵਾਸਤੇ ਬੜਾ ਵੱਡਾ ਸਬਕ ਏ।
ਇਸੇ ਤਰ੍ਹਾਂ ਹੀ ਏ।
ਅਗਰ ਹਾਸਲ ਕਰਨ ਤੇ।
ਦੇਖੋ ਜੀ, ਇੱਕ ਨੂੰ ਗੱਡੀ ਤੇ ਚੜ੍ਹਾ ਤਾ, ਹਾਂ। ਇੱਕ ਨੂੰ ਗੱਡੀ ਤੇ ਚੜ੍ਹਾਉਣ ਦੇ ਨਾਲ ਨਾ 10 ਨੇ ਗੱਡੀਆਂ ਆਪਣੀਆਂ ਰੋਕ ਵੀ ਲੈਣੀਆਂ।
ਬਿਲਕੁਲ।
ਇਹ ਸਾਡੀ ਨਜ਼ਰ 'ਚ ਤੇ ਵਧੀਆ ਕੰਮ ਹੋਇਆ।
ਇੱਕ ਜਾਨ ਗਈ, ਉਹ ਇੱਕ ਅਲੱਗਾ ਚੀਜ਼ ਹੈ, ਉਹ ਅਲੱਗਾ ਚੀਜ਼ ਹੈ, ਲੇਕਿਨ ਇੱਕ ਜਾਨ ਦੀ ਵਜ੍ਹਾ ਤੋਂ ਜਿਹੜਾ ਪੂਰਾ ਮੁਆਸ਼ਰਾ ਖਰਾਬ ਹੁੰਦਾ ਪਿਆ ਸੀ ਨਾ, ਉਹਨੂੰ ਦੇਖੋ ਕਿ ਕੱਲ੍ਹ ਨੂੰ ਆਪਣੇ ਬੱਚਿਆਂ ਨੇ, ਆਪਣਾ ਧੀਆਂ ਭੈਣਾਂ ਨੇ ਇਹ ਚੀਜ਼ਾਂ ਵੇਖ ਕੇ ਤੇ ਕੀ ਸ਼ਿਸ਼ਕਾ ਲੈਣੀ ਸੀ।
ਏਦਾਂ ਹੀ ਜੀ।
ਬਿਲਕੁਲ, ਉਹਨਾਂ ਕੋਲੋਂ ਹੀ ਸਿੱਖਣਾ ਸੀਗਾ। ਉਹ ਦੱਸ ਨਹੀਂ ਰਹੇ ਵੀਰ, ਗੱਲ ਹੀ ਕਰ ਰਿਹਾ ਉਹਨਾਂ ਦੀ ਕਿ ਉਹਨਾਂ ਨੇ ਇੱਕ ਅਸ਼ਲੀਲ ਵੀਡੀਓ ਬਣਾਈ ਸੀ ਤੇ ਉਹਨਾਂ ਦੇ ਮੇਰੇ ਖਿਆਲ ਭਾਂਜੀ ਨੇ ਬੱਚੇ ਸੀਗੇ ਤੇ ਉਹ ਕਹਿ ਰਹੇ ਕਿ ਜਾਂ ਮੇਰੇ ਖਿਆਲ ਉਹਨੇ ਭਤੀਜੇ ਉਹਨੂੰ ਕਾਪੀ ਕੈਟ ਕਰਦੇ ਪਏ, ਅਸੀਂ ਵੀ ਐਵੇਂ ਦੀ ਵੀਡੀਓ ਬਣਾਵਾਂਗੇ।
ਉਹਨੂੰ ਕਾਪੀ ਕਰਦੇ ਪਏ ਸੀ।
ਉਹ ਵੀਰ ਜੀ ਨੇ ਇੰਨੀ ਵਧੀਆ ਗੱਲ ਕੀਤੀ, ਉਹਨੇ ਕਿਹਾ ਜ਼ਰੂਰੀ ਨਹੀਂ ਕਿ ਇਹ ਜਿਹੜੀਆਂ ਅਸ਼ਲੀਲ ਵੀਡੀਓ ਬਣਾਉਂਦੀਆਂ ਨੇ ਇਹ ਹੀ ਫੇਮ ਲੈ ਸਕਣ। ਉਹਨੇ ਕਿਹਾ ਭਾਜੀ ਤੁਸੀਂ ਅਨਮੋਲ, ਤੁਸੀਂ ਪੋਡਕਾਸਟ ਕਰਦੇ ਹੋ, ਤੁਸੀਂ ਕਿੰਨੇ ਫੇਮ ਹੋ, ਤੁਹਾਨੂੰ ਸਾਰੀ ਦੁਨੀਆ ਜਾਣਦੀ ਹੈ, ਠੀਕ ਹੈ, ਵਧੀਆ ਕੰਮ ਕਰ ਰਹੇ ਹੋ ਤੁਸੀਂ, ਤਾਂ ਵੀ ਤੁਹਾਨੂੰ ਸਾਰੀ ਦੁਨੀਆ
ਲੇਕਿਨ ਉਹ ਕਹਿੰਦੇ ਨੇ ਨਾ ਆਪਣਾ, ਕਈ ਲੋਕਾਂ ਨੂੰ ਪੈਸੇ ਦੀ ਜਿਹੜੀ ਹਵਸ ਹੈ ਨਾ, ਉਹ ਸਭ ਕੁਝ ਕਰਾ ਦਿੰਦੀ ਹੈ।
ਬਿਲਕੁਲ ਏਦਾਂ ਹੀ ਹੈ ਜੀ। ਤੇ ਬਾਕੀ ਆਪਾਂ ਨੇ ਹਜੇ ਪਾਰਟ 1 ਦੇਖਿਆ ਹੈ, ਇਹਦੀਆਂ ਅਜੇ ਅੱਗੇ ਹੋਰ ਵੀ ਗੱਲਾਂ ਹੈਗੀਆਂ ਨੇ ਤੇ ਆਪਣੇ ਵੀਰਾਂ ਭੈਣਾਂ ਨੂੰ ਪੁੱਛਦੇ ਹਾਂ ਜੀ ਉਹਨਾਂ ਨੂੰ ਕਿੱਦਾਂ ਦੀ ਲੱਗੀ। ਅਗਰ ਅੱਛਾ ਲੱਗਾ ਤੇ ਇਹਦਾ ਨੈਕਸਟ ਪਾਰਟ ਜਿਹੜਾ ਆਪਣੇ ਵੀਰਾਂ ਭੈਣਾਂ ਦੇ ਨਾਲ ਲਾਜ਼ਮੀ ਸਾਂਝਾ ਕਰਾਂਗੇ। ਬਾਕੀ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦਾ ਲੱਗਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਬਹੁਤ ਸਾਰਾ ਖਿਆਲ ਰੱਖੋ। ਗੁੱਡ ਬਾਏ, ਟੇਕ ਕੇਅਰ, ਅੱਲਾ ਹਾਫਿਜ਼।